ਪਿੰਡ ਪੱਕਾ ਨੰਬਰ ਇੱਕ ਦੇ ਬਾਈ ਸਾਲਾ ਆਕਾਸ਼ਦੀਪ ਸਿੰਘ ਸਰਾਂ, ਜੋ ਕਿ ਪਿਛਲੇ ਦਿਨੀ ਮਾਲਕ ਵੱਲੋਂ ਬਖਸ਼ੀ ਹੋਈ ਸਵਾਸਾਂ ਰੂਪੀ ਪੂੰਜੀ ਨੂੰ ਪੂਰੇ ਕਰਦੇ ਹੋਏ ਉਸ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਪਰਿਵਾਰ ਵੱਲੋਂ ਅਤੇ ਬਲੱਡ ਸੈਂਟਰ ਦੀਪ ਹਸਪਤਾਲ ਫਰੀਦਕੋਟ ਦੇ ਸਹਿਯੋਗ ਨਾਲ ਉਸ ਦੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਬਲੱਡ ਡੋਨੇਟ ਕਰਨ ਵਾਲੇ ਵਿਅਕਤੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਬਲੱਡ ਸੈਂਟਰ ਦੇ ਆਗੂ ਅਤੇ ਬਲੱਡ ਡੋਨੇਟ ਕਰਨ ਵਾਲੇ ਅਤੇ ਰਿਸ਼ਤੇਦਾਰਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਪਿੰਡ ਪੱਕਾ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਜੋ ਅੱਜ
ਹਾਂਜੀ, ਇਹਦਾ ਵੀਰੇ ਜੋ ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਪਤਾ ਹੀ ਹੈ, ਮਹੀਨਾ ਕੁ ਪਹਿਲਾਂ ਮੇਰੇ ਭੂਆ ਦੇ ਦਾ ਬੇਟਾ ਆਕਾਸ਼ਦੀਪ ਸਿੰਘ ਦਾ ਸਵਰਗਵਾਸ ਹੋ ਗਏ ਸੀ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਉਹਨਾਂ ਦੀ ਯਾਦ ਵਿੱਚ ਪਰਿਵਾਰ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਜੀ।
ਤੇ ਜੇਕਰ ਗੱਲ ਕੀਤੀ ਜਾਵੇ ਬਲੱਡ ਯੂਨਿਟ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜਾ ਬਲੱਡ ਡੋਨੇਟ ਕਿੰਨੀ ਜਣਾਂ ਨੇ?
ਵੀਹ ਤੋਂ ਪੱਚੀ ਯੂਨਿਟ ਬਲੱਡ ਹੋ ਚੁੱਕਿਆ ਵੀਰੇ, ਤੇ ਬਾਕ ਦੋ ਵਜੇ ਤੱਕ ਟਾਈਮ ਅਸੀਂ ਦੋ ਤੋਂ ਤਿੰਨ ਰੱਖਿਆ ਜੀ, ਤਿੰਨ ਕੁ ਵਜੇ ਤੱਕ, ਤੇ ਹਜੇ ਹੋਰ ਵੀ ਆ ਰਹੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਣਾ ਚਾਹੁੰਦੇ ਵੀਰੇ, ਚਲੋ ਖੂਨਦਾਨ ਮਹਾਂਦਾਨ ਆ, ਸਭ ਤੋਂ ਵੱਡਾ ਦਾਨ ਆ। ਇਹਦੇ ਨਾਲ ਕਿਸੇ ਦੀ ਜਾਨ ਬਚਦੀ ਹੈ। ਕੋਈ ਗਰੀਬ ਪਰਿਵਾਰ ਕੁਛ ਵੀ ਆ, ਮੰਨ ਕੇ ਚਲੋ ਜਿਹਨੂੰ ਲੋੜ ਆ, ਖੂਨਦਾਨ ਸਭ ਤੋਂ ਵੱਡਾ ਦਾਨ ਆ, ਆਪਾਂ ਦੇਖਦੇ ਹੀ ਆ।
ਕੀ ਲੱਗਦਾ ਜਿਹੜਾ ਬਲੱਡ ਦਾ ਕੈਂਪ ਤੇ ਲਾ ਰਹੇ ਕੋਈ ਹਰ ਸਾਲ ਹੀ ਲੱਗਦਾ?
ਨਹੀਂ ਵੀਰੇ, ਅਸੀਂ ਹੁਣ ਮਤਲਬ ਹਰ ਸਾਲ ਹੀ ਲਾਇਆ ਕਰਾਂਗੇ। ਹਰ ਸਾਲ ਹੀ ਪਰਿਵਾਰ ਵੱਲੋਂ ਉਸ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਜਾਏਗਾ।
ਮੇਰਾ ਨਾਮ ਬਲਰਾਜ ਸਿੰਘ ਹੈ।
ਅਹ
ਮੈਂ ਜੀ ਉਹਦਾ ਨਿੱਕਾ ਭਰਾ ਜੀ ਆਕਾਸ਼ਦੀਪ ਸਿੰਘ ਦਾ।
ਅੱਜ ਜੋ ਕੈਂਪ ਲਗਾਇਆ ਜਾ ਰਿਹਾ ਹੈ, ਕੀ ਇਹਦਾ ਮੋਟੀਵੇਸ਼ਨ ਕੀ ਹੈ?
ਬਸ ਜੀ, ਖੂਨਦਾਨ ਹੀ ਸਭ ਤੋਂ ਵੱਡਾ ਦਾਨ ਹੈ ਜੀ। ਸਾਰੇ ਪਰਿਵਾਰ ਵੱਲੋਂ ਵੀ ਸੋਚਿਆ ਗਿਆ ਵੀ ਖੂਨਦਾਨ ਦਾ ਕੈਂਪ ਲਵਾਇਆ ਜਾਵੇ ਜੀ।
ਕਿੰਨੇ ਯੂਨਿਟ ਹੁਣ ਤੱਕ ਜਿਹੜੇ ਬਲੱਡ?
ਵੀਹ ਤੋਂ ਪੱਚੀ ਯੂਨਿਟ ਤੱਕ ਹੋ ਗਿਆ ਜੀ, ਬਾਕੀ ਹਜੇ ਆ ਰਹੇ ਨੇ ਜੀ। ਅਸੀਂ ਤਿੰਨ ਕੁ ਵਜੇ ਦਾ ਟਾਈਮ ਦਿੱਤਾ ਜੀ, ਹਜੇ ਆ ਰਹੇ ਨੇ ਹੋਰ ਲੋਕ। ਇਹ ਕੈਂਪ ਹੀ ਹਰ ਸਾਲ ਤੀਹ ਜੁਲਾਈ ਨੂੰ ਲਾਇਆ ਕਰਾਂਗੇ ਜੀ।
ਹਾਂਜੀ, ਕੀ ਨਾਮ?
ਧਰਮਪਾਲ ਸਿੰਘ। ਮੈਂ ਦੀਪ ਬਲੱਡ ਸੈਂਟਰ ਫਰੀਦਕੋਟ ਵੱਲੋਂ ਅੱਜ ਜੋ ਕੈਂਪ ਲਗਾਇਆ ਜਾ ਰਿਹਾ ਹੈ, ਸਵਰਗਵਾਸੀ ਆਕਾਸ਼ਦੀਪ ਸਿੰਘ ਜੀ ਦੀ ਯਾਦ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਪਿੰਡ ਪੱਕਾ ਵਿਖੇ। ਇਸ ਕੈਂਪ ਵਿੱਚ ਵੀਹ ਤੋਂ ਪੱਚੀ ਯੂਨਿਟ ਤੱਕ ਅੱਜ ਬਲੱਡ ਡੋਨੇਟ ਹੋ ਸਕਦਾ ਹੈ। ਇਸ ਤੋਂ ਪਹਿਲਾਂ ਪੰਜ ਤੋਂ ਸੱਤ ਬੰਦੇ ਜੋ ਅਸੀਂ ਡੋਨੇਟ ਕਰ ਚੁੱਕੇ ਹਾਂ।
ਅਹ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਜਿਸ ਹਿਸਾਬ ਨਾਲ ਅਸੀਂ ਕੈ- ਕੈਂਪ ਦਾ ਜੋ ਆਯੋਜਨ ਕੀਤਾ, ਰਾਤ ਹੀ ਸਾਡੀ ਪਰਿਵਾਰ ਨਾਲ ਗੱਲ ਹੋਈ, ਜੋ ਕਿ ਕਿਉਂਕਿ ਪਰਿਵਾਰ ਨਾਲ ਮੇਰੇ ਰਿਲੇਸ਼ਨ ਹੈਗੇ ਆ, ਉਹ ਕਹਿੰਦੇ ਵੀ ਆਪਾਂ ਖੂਨਦਾਨ ਕੈਂਪ ਲਗਵਾਉਣਾ ਹੈ। ਤਾਂ ਪਹਿਲਾਂ ਕੋਈ ਵੀ ਹੈ ਨਹੀਂ ਸੀਗਾ ਵੀ ਹਾਂ ਵੀ ਕੈਂਪ ਲਾਉਣਾ ਜਾਂ ਕੁਛ ਵੀ, ਪਰ ਜਿਸ ਹਿਸਾਬ ਨਾਲ ਅਸੀਂ ਰਾਤ ਪਲੈਨਿੰਗ ਕਰਕੇ ਸੁਬਾਹ ਨੂੰ ਜਿੰਨਾ ਹੋ ਸਕਦਾ, ਇਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਆਪਾਂ ਬੰਦੇ ਕਰਾਂਗੇ, ਤੇ ਉਸ ਹਿਸਾਬ ਨਾਲ ਹੀ ਹੁਣ ਪੰਜ ਤੋਂ ਸੱਤ ਬੰਦੇ ਅਸੀਂ ਬਲੀਡ ਕਰ ਚੁੱਕੇ ਹਾਂ। ਇਸ ਤੋਂ ਬਾਅਦ ਹੁਣ ਇਹ ਪੱਚੀ ਕੁ ਬੰਦਿਆਂ ਤੱਕ ਦਾ ਸਾਡਾ ਟਾਰਗੇਟ ਹੈ ਵੀ ਜੋ ਕਰ ਲਾਂਗੇ।
ਡੋਨਰਾਂ ਦੀ ਕਿਸ ਤਰ੍ਹਾਂ ਦਾ ਰਿਸਪੌਂਸ?
ਡੋਨਰ ਸਾਰੇ ਬੰਦੇ ਨੌਜਵਾਨ ਯੰਗ ਆ, ਮੁੰਡੇ ਆ ਰਹੇ ਆ, ਸਾਰੇ ਆਪਣੇ ਨਾਲ ਰਲ ਮਿਲ ਕੇ ਸਹਿਯੋਗ ਕਰ ਰਹੇ ਆ। ਕੋਈ ਵੀ ਇੱਦਾਂ ਦਾ ਨਹੀਂ ਹੈਗਾ ਵੀ ਜਿਹੜੇ ਬੰਦਾ ਕੋਈ ਕਈ ਵਾਰੀ ਗਲਤ ਗਾਈਡ ਕਰਦੇ ਆ। ਸਾਰੇ ਬੰਦੇ ਇੱਦਾਂ ਵੀ ਬਲੱਡ ਦੇਣ ਨੂੰ ਕਹਿ ਰਹੇ ਆ ਵੀ ਅਸੀਂ ਆਪਦੇ ਯਾਰ ਦੋਸਤ ਬੁਲਾਵਾਂਗੇ ਬੁਲਾਵਾਂਗੇ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਖੂਨਦਾਨ ਕਰਨਾ ਚਾਹੀਦਾ ਜੀ, ਤਿੰਨ ਮਹੀਨੇ, ਹਰ ਤਿੰਨ ਮਹੀਨਿਆਂ ਬਾਅਦ ਬੰਦੇ ਨੂੰ ਬਲੱਡ ਦੇਣਾ ਚਾਹੀਦਾ। ਇਹਦੇ ਨਾਲ ਆਪਣੇ ਖੂਨ ਦਾ ਸਰਕਲ ਚੇਂਜ ਹੁੰਦਾ। ਵੈਸੇ ਵੀ ਬਲੱਡ ਖਤਮ, ਜਦੋਂ ਬਲੱਡ ਬੈਂਕਾਂ 'ਚ ਸ਼ੋਰਟੇਜ ਚੱਲਦੀ ਆ, ਉਦੋਂ ਆਪਾਂ ਨੂੰ ਮੌਕੇ 'ਤੇ ਬਲੱਡ ਲੈਣਾ ਪੈਂਦਾ, ਡੋਨਰ ਲੈ ਕੇ ਜਾਣਾ ਪੈਂਦਾ। ਜੇ ਬਲੱਡ ਬੈਂਕਾਂ ਵਿੱਚ ਬਲੱਡ ਪਿਆ ਹੋਊਗਾ ਤਾਂ ਐਮਰਜੈਂਸੀ ਟਾਈਮ ਕਿਸੇ ਵੀ ਬੰਦੇ ਨੂੰ ਬਲੱਡ ਦੇ ਸਕਦੇ ਹਾਂ।
ਕੀ ਨਾਮ?
ਮੇਰਾ ਨਾਮ ਸੁਖਜਿੰਦਰ ਸਿੰਘ, ਪਿੰਡ ਭਾਣਾ। ਮੈਂ ਅੱਜ ਜੋ ਪੱਕਾ ਨੰਬਰ ਇੱਕ ਦੇ ਵਿੱਚ ਸਵਰਗਵਾਸ ਆਕਾਸ਼ਦੀਪ ਸਿੰਘ ਸਰਾਂ ਦੀ ਯਾਦ ਦੇ ਵਿੱਚ ਜੋ ਖੂਨਦਾਨ ਕੈਂਪ ਲਗਾਇਆ ਗਿਆ, ਉਸ ਦੇ ਵਿੱਚ ਸ਼ਾਮਲ ਹੋਇਆ। ਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਲਗਾਤਾਰ ਹਰੇਕ ਤਿੰਨ ਮਹੀਨੇ ਬਾਅਦ ਮੈਂ ਖੂਨ ਦਾਨ ਕਰਦਾ ਰਹਿੰਦਾ, ਸੋ ਮੇਰੀ ਹੋਰ ਵੀ ਨੌਜਵਾਨਾਂ ਨੂੰ ਇਹੀ ਆਪਣੀ ਅਪੀਲ ਆ ਕਿ ਖੂਨਦਾਨ ਕਰਦੇ ਰਹਿਣਾ ਚਾਹੀਦਾ। ਜਦੋਂ ਆਪਾਂ ਖੂਨਦਾਨ ਕਰ ਦਿੰਦੇ ਹਾਂ, ਚੌਵੀ ਘੰਟੇ ਬਾਅਦ ਆਪਣਾ ਖੂਨ ਜਿਹੜਾ ਪੂਰਾ ਹੋ ਜਾਂਦਾ। ਮਰੀਜ਼ਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਖੂਨ ਦੇ ਵਿੱਚ, ਸੋ ਨੌਜਵਾਨਾਂ ਨੂੰ ਮੇਰੀ ਇਹੀ ਅਪੀਲ ਆ ਕਿ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੁੰਦਾ ਚਾਹੀਦਾ, ਤਾਂ ਜੋ ਆਪਾਂ ਵੱਧ ਤੋਂ ਵੱਧ ਮਰੀਜ਼ਾਂ ਦੀ ਜਾਨ ਬਚਾ ਸਕੀਏ।
ਹਾਂਜੀ ਬਾਬਾ ਜੀ।
ਜਿਸ ਤਰ੍ਹਾਂ ਅੱਜ ਆਕਾਸ਼ਦੀਪ ਦੀ ਯਾਦ ਦੇ ਵਿੱਚ ਬਲੱਡ ਡੋਨੇਟ ਕੈਂਪ ਲਗਾਇਆ ਗਿਆ, ਕੀ ਕਹਿਣਾ ਇਸ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਖੂਨਦਾਨ ਕੀਤਾ ਹੈ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਖੂਨਦਾਨ ਮਹਾਦਾਨ ਹੈ। ਸੋ ਇਹ ਜਿਹੜਾ ਖੂਨਦਾਨ ਕੀਤਾ ਹੋਇਆ ਤੁਹਾਡਾ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਔਰ ਇਹ ਲੋੜਵੰਦਾਂ ਦੇ ਖੂਨ ਜਿਹੜਾ ਚੜ੍ਹਦਾ। ਸੋ ਪਿਛਲੇ ਦਿਨੀ ਆਕਾਸ਼ਦੀਪ ਸਿੰਘ ਕੈਨੇਡਾ ਦੇ ਵਿੱਚ ਜੋ ਸਵਾਸਾਂ ਦੀ ਪੂੰਜੀ ਪੂਰੀ ਕਰ ਗਿਆ ਸੀ, ਨੌਜਵਾਨ ਬੇਟਾ ਸਾਡਾ, ਸੋ ਅੱਜ ਉਹਦਾ ਭੋਗ ਸੀਗਾ। ਸੋ ਭੋਗ ਤੇ ਪਰਿਵਾਰ ਵੱਲੋਂ ਅ, ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਹੈ ਔਰ ਹਰ ਸਾਲ ਇਹ ਉਪਰਾਲਾ ਪਰਿਵਾਰ ਵੱਲੋਂ ਕੀਤਾ ਜਾਊਗਾ। ਸੋ ਆਕਾਸ਼ਦੀਪ ਦੀ ਯਾਦ ਵਿੱਚ ਜਿਹੜਾ ਖੂਨਦਾਨ ਕੈਂਪ ਹਰ ਸਾਲ ਲਗਾਇਆ ਜਾਵੇਗਾ ਔਰ ਵੱਧ ਤੋਂ ਵੱਧ ਜਿਹੜੀਆਂ ਯੂਨਿਟਾਂ, ਅ, ਨੌਜਵਾਨ ਵੀਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਖੂਨਦਾਨ ਮਹਾਦਾਨ ਹੈ, ਵੱਧ ਤੋਂ ਵੱਧ ਜਿਹੜਾ ਖੂਨਦਾਨ ਕਰਨਾ ਚਾਹੀਦਾ ਸਰ।
ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜਾ ਹੈਗਾ ਬਲੱਡ ਡੋਨੇਟ ਕਿੰਨਾ ਕੁ ਹੋ ਚੁੱਕਿਆ ਜੀ?
ਇਹ ਲਗਭਗ ਅ, ਵੀਹ ਪਲੱਸ ਜਿਹੜੀਆਂ ਯੂਨਿਟਾਂ ਹੋ ਚੁੱਕੀਆਂ ਔਰ ਕਾਫੀ ਹਜੇ ਨੌਜਵਾਨ ਜਿਹੜਾ ਖੂਨ ਦੇ ਰਹੇ ਆ। ਬਾਕੀ ਹਜੇ ਭੋਗ ਪਿਆ ਜੀ ਹੁਣ ਤੇ ਅਸੀਂ ਗਾਂਹ ਕੋਟਕਪੂਰੇ ਜੋ ਬੰਦੀ ਸਿੱਖਾਂ ਦੀ ਰਿਹਾਈ ਤੇ ਇੱਕ ਕੋਟਕਪੂਰੇ ਜਿਹੜਾ ਪਾਣੀ ਦੀਆਂ ਗੰਦੀਆਂ ਬੁਛਾੜਾਂ ਸਿੱਟੀਆਂ ਗਈਆਂ ਸੀ, ਉੱਥੇ ਮੈਂ ਹਾਜ਼ਰੀ ਲਵਾਉਣੀ ਹੈ, ਸੋ ਮੈਨੂੰ ਜਾਣਾ ਪੈ ਗਿਆ। ਇਸ ਕਰਕੇ ਜਿਹੜਾ ਹੁਣ ਭੋਗ ਤੋਂ ਬਾਅਦ ਵੀ ਨੌਜਵਾਨ ਬਾਹਰ ਆਉਣਗੇ ਸਿੱਖ ਸੰਗਤਾਂ ਤੇ ਕਾਫੀ ਯੂਨਿਟਾਂ ਜਿਹੜੀਆਂ ਵੱਧ ਸਕਦੀਆਂ। ਸੋ ਅਸੀਂ ਨਾਲ ਹੀ ਆਕਾਸ਼ਦੀਪ ਦੀ ਜਿਹੜੀ ਅ, ਰੂਹ ਦੀ ਕਲਿਆਣਤਾ ਲਈ ਅਰਦਾਸ ਕਰਦੇ ਹਾਂ ਵੀ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ।